ਤੇ 31 11 2024 ਨੂੰ ਦੀਪਕ ਕੁਮਾਰ ਵਾਸੀ ਭਗਤਾਵਾਲਾ ਦੇ ਘਰੋਂ ਇੱਕ ਚੋਰੀ ਜਿਹੜੀ ਆ ਰਿਪੋਰਟ ਹੋਈ ਸੀਗੀ ਜਿਸ ਤੇ ਥਾਣਾ ਗੇਟਕੀਮਾ ਵੱਲੋਂ ਮਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀਗਾ ਇਹ 30 ਤਰੀਕ ਨੂੰ ਆਪਣੇ ਘਰੋਂ ਗਿਆ ਸੀਗਾ ਜਦੋਂ 1 ਤਰੀਕ ਨੂੰ ਆ ਕੇ ਇਹਨੇ ਵਾਪਸ ਵੇਖਿਆ ਤੇ ਇਸ ਦੇ ਘਰੋਂ 10 ਲੱਖ ਦੇ ਕਰੀਬ ਜਿਹੜੀ ਆ ਉਹ ਚੋਰੀ ਹੋ ਗਈ ਸੀਗੀ ਇਸ ਤੇ ਜਿਹੜੀ ਗੇਟਕੀਮਾ ਪੁਲਿਸ ਵੱਲੋਂ ਸਾਡੇ ACP ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜੀ ਆ ਮਿਹਨਤ ਕਰਦੇ ਆ ਇਸ ਮੁਕਦਮੇ ਨੂੰ ਜਿਹੜਾ ਟ੍ਰੇਸ ਕੀਤਾ ਗਿਆ ਇਸ ਦੇ ਵਿੱਚ ਦੋ ਦੋਸ਼ੀ ਅਮਨ ਪੁੱਤਰ ਕਾਲਾਰਾਮ ਤੇ ਅਬੇ ਉਰਫ ਭਵੇ ਪੁੱਤਰ ਵਿਜੇ ਇਹਨਾਂ ਦੋਵਾਂ ਨੂੰ ਜਿਹੜਾ ਇਸ ਤੇ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜਿਹੜਾ ਅਮਨ ਆ ਇਸ ਤੇ ਪਹਿਲਾਂ ਵੀ ਕਰੀਬ 11 ਦੇ ਕਰੀਬ ਮੁਕਦਮੇ ਦਰਜ ਨੇ ਇਹ ਚੋਰੀਆਂ ਕਰਨ ਦਾ ਆਦੀ ਹੈ ਇਹ ਨੌਵੇਂ ਮਹੀਨੇ ਜਿਹੜਾ ਵਾ ਜੇਲ ਦੇ ਵਿੱਚੋਂ ਬਾਹਰ ਆਇਆ ਸੀਗਾ ਉਸ ਤੋਂ ਬਾਅਦ ਇਸ ਨੇ ਇਸ ਵਾਰ ਦਾ ਤੁਨ ਇਨਜਾਮ ਦਿੱਤਾ ਇਸ ਤੇ ਜਿਹੜੀ ਮਿਹਨਤ ਕਰਦਿਆਂ ਸਾਡੀ ਪੁਲਿਸ ਪਾਰਟੀ ਵੱਲੋਂ ਜਿਹੜੀ 10 ਲੱਖ ਦੇ ਵਿੱਚੋਂ ਇਹਨਾਂ ਦੋਵਾਂ ਕੋਲੋਂ ਜਿਹੜੀ 4 ਲੱਖ ਦੀ ਬਰਾਮਦਗੀ ਜਿਹੜੀ ਕੀਤੀ ਜਾ ਚੁੱਕੀ ਆ ਇਸ ਦੇ ਵਿੱਚ ਅੱਗੇ ਵੀ ਨਾਂ ਫਿਕਰ ਆਊਟ ਹੋਏ ਨੇ ਜਿਸ ਤੇ ਉੱਤੇ ਇਹ ਵਰਕ ਆਊਟ ਕਰ ਰਹੇ ਨੇ ਤੇ ਛੇਤੀ ਜਿਹੜੀ ਆ ਹੋਰ ਵੀ ਦੋਸ਼ੀਆਂ ਨੂੰ ਇਹਦੇ ਵਿੱਚ ਅਰ